ਜੀ, Tarandeep Farming YouTube channel ਤੇ ਤੁਹਾਡਾ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਫੇਰ ਆਏ ਹਾਂ ਜੀ ਪਿੰਡ ਸਹੋਲੀ। ਸਹੋਲੀ ਬੱਕਰੀ ਦੀ ਮੰਡੀ ਲੱਗਦੀ ਹੈ ਜੀ। ਇਹ ਹਰ ਇੱਕ ਮਹੀਨੇ ਦੇ ਵਿੱਚ ਹਰ ਇੱਕ ਐਤਵਾਰ ਨੂੰ ਮੰਡੀ ਲੱਗਦੀ ਆ ਤੇ ਆਪਾਂ ਇਹਦੀ ਤੁਹਾਨੂੰ ਜਾਣਕਾਰੀ ਦਿੰਨੇ ਆ ਵੀ ਕਿੰਨਾ ਕੁ ਗਾਹਕ ਆਇਆ, ਕਿੰਨੀ ਕੁ ਬੱਕਰੀ ਆ, ਰੇਟ ਕਿਵੇਂ ਆ, ਜਾਇਜ਼ ਆ, ਘੱਟ ਵੱਧ ਆ। ਠੀਕ ਆ ਜੀ, ਦਿੰਨੇ ਆ ਜਾਣਕਾਰੀ ਵੀਰ ਜੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਐਨ ਬਹੁਤ ਵਧੀਆ ਬਾਈ ਜੀ। ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ ਚੈਨਲ ਨੂੰ ਦੇਖਦੇ ਨੇ ਬਾਈ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ।
ਠੀਕ ਆ ਵੀਰ।
ਜਿਹੜੇ ਆਪਣੇ ਫੈਨ ਨੇ ਬਾਈ, ਉਹਨਾਂ ਦਾ ਵੀ ਅਸੀਂ ਬਹੁਤ ਹੀ ਬਹੁਤ ਧੰਨਵਾਦ ਕਰਦੇ ਆਂ। ਬਾਕੀ ਜਿਹੜੀਆਂ ਪਾਰਟੀਆਂ ਆਪਾਂ ਨੂੰ ਬਾਹਰੋਂ ਵੀ ਬਹੁਤ ਪਿਆਰ ਦਿੰਦੀਆਂ ਨੇ ਵੀਰੇ, ਉਹਨਾਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਆਂ ਬਾਈ।
ਠੀਕ ਆ ਵੀਰ ਜੀ।
ਹਾਂਜੀ
ਵੀਰ ਜੀ, ਤੁਸੀਂ ਹਰੇਕ ਮੰਡੀ ਤੇ ਬੱਕਰੀਆਂ ਲੈ ਕੇ ਆਉਂਦੇ ਹੋ ਜੀ?
ਹਾਂਜੀ ਹਾਂਜੀ ਵੀਰੇ, ਆਪਾਂ ਨੂੰ ਬੱਕਰੀਆਂ ਦਾ ਹੀ ਸ਼ੌਂਕ ਆ ਵੀਰੇ, ਬੱਕਰੀਆਂ ਦਾ ਹੀ ਆਪਣਾ ਕੰਮ ਆ ਸ਼ੁਰੂ ਤੋਂ।
ਠੀਕ ਹੈ ਜੀ।
ਹਾਂਜੀ ਹਾਂ ਬਾਈ ਜੀ।
ਤੇ ਆਪਣੀਆਂ ਬੱਕਰੀਆਂ ਗੱਭਣ ਨੇ, ਸੂਣ ਵਾਲੀਆਂ ਕਿਵੇਂ ਨੇ?
ਵਿੱਚ ਗੱਬਣਾ ਨੇ ਬਾਈ ਜੀ ਬੱਕਰੀਆਂ, ਦੇਖੋ ਆ ਦੇਖੋ ਜੀ, ਇਹ ਗੱਬਣਾ ਬੱਕਰੀ ਜਿਵੇਂ ਕਾਲੀ ਵੱਡੀ ਬੱਕਰੀ ਆ ਜੀ, ਆ ਦੇਖ ਸਕਦੇ ਹੋ ਬਾਈ।
ਠੀਕ ਹੈ ਜੀ। ਹਾਂ, ਕੰਨ ਕੁੰਨ ਬਹੁਤ ਆ।
ਠੀਕ ਆ ਜੀ।
ਇਹ ਕਿੰਨੇ ਚਿਰ ਦੀ ਗੱਭਣ ਆ ਵੀਰੇ ਆਹ ਕਾਲੀ?
ਆਹ ਲਾਲ ਲੋਹੀ ਆ ਗਈ ਵੀਰੇ, ਇਹ ਗੱਬਣਾ ਬਾਈ ਤਿੰਨ ਮਹੀਨਿਆਂ ਦੀ।
ਆ ਲਾਲ?
ਇਹ ਵੀ ਕ੍ਰੋਸ ਆ ਵੀਰੇ ਬੱਕਰੀ, ਮਹੀਨਾ ਸਵਾ ਮਹੀਨੇ ਦੀ। ਬਾਕੀ ਤਕਰੀਬਨ ਸਾਰੀਆਂ ਬੱਕਰੀਆਂ ਵੀਰੇ ਲੱਗੀਆਂ ਹੋਈਆਂ ਨੇ ਹੁਣ, ਕਿਉਂਕਿ ਸਮਾਂ ਆ ਗਿਆ ਇਹਨਾਂ ਦਾ।
ਠੀਕ ਹੈ ਜੀ।
ਇਹ ਡੱਬੀ ਪੱਠ ਆ ਵੀਰੇ ਦੂਜੇ ਸੂਏ ਹੁਣ,
ਠੀਕ ਆ ਵੀਰੇ। ਠੀਕ ਹੈ ਜੀ। ਇਹ ਦੂਜੇ ਸੂਏ ਪੱਠ ਆ।
ਆਹ ਦੇਖੋ ਜੀ, ਇਹ ਦੂਜੇ ਸੂਏ ਆ ਬਾਈ ਜੀ, ਇਹ ਗੱਭਣ ਹੋ ਗਈ ਸਾਢੇ ਕੁ ਤਿੰਨ ਮਹੀਨਿਆਂ ਦੀ, ਢਾਈ ਦੀ। ਠੀਕ ਹੈ ਜੀ।
ਠੀਕ ਹੈ ਜੀ। ਮੂੰਹੋਂ ਕਿਵੇਂ ਆ ਵੀਰੇ ਆਹ ਡੱਬੀ?
ਮੂੰਹੋਂ ਨਵੀਆਂ ਨੇ ਵੀਰੇ ਬਿਲਕੁਲ ਸਾਰੀਆਂ ਬੱਕਰੀਆਂ, ਦੇਖੋ ਆਹ ਦੇਖ ਸਕਦੇ ਹੋ ਜੀ, ਕੋਈ ਬੱਕਰੀ ਵੱਡੀ ਨਹੀਂ ਹੈਗੀ ਵੀਰੇ।
ਠੀਕ ਹੈ ਜੀ। ਠੀਕ ਆ ਵੀਰੇ।
ਹਾਂ ਜੀ ਹਾਂ ਵੀਰੇ।
ਦੇਖੋ ਜੀ, ਵੀਰ ਦਾ ਬਹੁਤ ਵਧੀਆ ਮਾਲ ਆ ਸਾਂਭਿਆ ਹੋਇਆ।
ਆਹ ਦੇਖੋ ਬਾਈ, ਇਹ ਨਾਗਰੇ ਜਾ ਗਈ ਵੀਰੇ, ਆਹ ਦੇਖੋ ਜੀ, ਇਹ ਵੀ ਦੂਜੇ ਸੂਏ ਆ ਬਾਈ ਪੱਠਾ, ਦੇਖੋ ਜੀ, ਇਹ ਵੀ ਬਿਲਕੁਲ ਨਵੀਂ ਆ ਜੀ।
ਠੀਕ ਹੈ ਜੀ। ਤੇ ਆ ਨਾਗਰੀ ਆ। ਠੀਕ ਆ, ਦੇਖੋ ਵੀਰ ਦੀਆਂ ਬੱਕਰੀਆਂ।
ਹਾਂਜੀ, ਆਹ ਪੱਠ ਨੇ ਬਾਈ ਜੀ ਪਹਿਲੇ ਸੂਏ ਸੂਣਾ ਆ।
ਠੀਕ ਹੈ ਜੀ।
ਠੀਕ ਆ ਜੀ, ਆਹ ਦੇਖ ਸਕਦੇ ਹੋ ਜੀ, ਇਹ ਚਾਰ ਦੰਦ ਆ ਬਾਈ ਜੀ।
ਇਹ ਮੂੰਹੋਂ ਕਿਵੇਂ ਆ ਜੀ? ਚਾਰ ਦੰਦ ਪੱਠ ਆ ਜੀ, ਪਹਿਲੇ ਸੂਏ ਸੂਏ ਕਿੰਨ ਦੋ ਮਹੀਨਿਆਂ ਤੋਂ ਉੱਪਰ ਢਾਈ ਦੇ ਲਵੇ ਆ।
ਹਾਂਜੀ, ਇਹ ਗੱਭਣ ਆ ਬਾਈ ਜੀ ਦੋ ਮਹੀਨਿਆਂ ਤੋਂ ਉੱਪਰ ਜੀ। ਹਾਂਜੀ ਹਾਂ ਵੀਰੇ, ਹਾਂਜੀ ਬਾਈ ਜੀ, ਦੇਖ ਸਕਦੇ ਹੋ।
ਠੀਕ ਹੈ ਜੀ। ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਬਾਈ ਨਾਲ ਕੰਟੈਕਟ ਗੱਲਬਾਤ ਕਰ ਸਕਦਾ ਤੇ ਬਹੁਤ ਵਧੀਆ ਮਾਲ ਆ।
ਹਾਂਜੀ, ਸਾਰੀਆਂ ਪੱਠਾਂ ਹੀ ਨੇ ਵੀਰੇ ਪਹਿਲੇ ਪਹਿਲੇ ਸੂਏ, ਇਹ ਕ੍ਰੋਸ ਹੋਣ ਦੀਆਂ ਹੋਈਆਂ ਹੋਈਆਂ ਨੇ ਬਾਈ ਜੀ।
ਪਹਿਲੇ ਪਹਿਲੇ ਸੂ
ਇਹ ਵੀ ਚਾਰ ਦੰਦ ਪੱਠ ਆ ਜੀ, ਆਹ ਦੇਖੋ ਜੀ।
ਠੀਕ ਹੈ ਜੀ। ਪਹਿਲੇ ਪਹਿਲੇ ਸੂਏ ਪੱਠਾਂ ਨੇ।
ਹਾਂਜੀ ਹਾਂਜੀ ਵੀਰੇ, ਸਾਰੀਆਂ ਹੀ ਬੱਕਰੀਆਂ ਤਕਰੀਬਨ, ਜਿਵੇਂ ਆਹ ਮੇਮਣਾ ਹੋ ਗਿਆ ਵੀਰੇ ਖੀਰਾ, ਆਹ ਪੱਠ ਹੋ ਗਈ ਵੀਰੇ,
ਠੀਕ ਹੈ ਜੀ। ਤੇ ਠੀਕ ਹੈ ਜੀ। ਠੀਕ ਆ ਵੀਰੇ।
ਇਹ ਸਾਰੀਆਂ ਹੀ ਪੱਠਾਂ ਹੀ ਨੇ ਵੀਰੇ, ਦੇਖ ਸਕਦੇ ਹੋ ਜੀ।
ਪਹਿਲੇ ਪਹਿਲੇ ਸੂਏ ਪੱਠਾਂ ਕ੍ਰਾਸ ਨੇ ਜੀ ਇਹ।
ਹਾਂ, ਪਹਿਲੇ ਤੋਂ ਦੂਜੇ ਸੂਏ ਨੇ ਵੀਰੇ, ਆਹ ਦੇਖੋ ਜੀ।
ਠੀਕ ਆ ਵੀਰੇ।
ਹਾਂਜੀ,
ਤੇ ਬਹੁਤ ਹੀ ਸੋਹਣੀਆਂ ਪੱਠਾਂ ਨੇ ਵੀਰ ਦੀਆਂ।
ਆਹ ਦੇਖੋ ਜੀ, ਇਹ ਸਾਰੀਆਂ ਨਵੀਆਂ ਨੇ ਵੀਰੇ, ਚਾਰ ਚਾਰ ਛੇ ਛੇ ਦੰਦ ਪੱਠਾਂ ਨੇਗੀਆਂ, ਚੈੱਕ ਕਰ ਸਕਦੇ ਹੋ।
ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ। ਇਹ ਕਿਵੇਂ ਆ? ਠੀਕ ਹੈ ਜੀ। ਥਣ ਲੇਵਾ ਇਹਦਾ ਵੀ ਬਹੁਤ ਵਧੀਆ ਜੀ ਪੱਠ ਦਾ।
ਆਹ ਪੱਠ ਵੀਰੇ ਦੂਜੇ ਸੂਏ ਸੂਗੀ, ਇਹ ਚਾਰ ਕੁ ਮਹੀਨੇ ਦੀ ਗੱਭ ਆ ਬਾਈ ਜੀ, ਇਹ ਵੀ ਨਵੀਂ ਆ ਬਿਲਕੁਲ ਜੀ। ਆਹ ਦੇਖੋ ਜੀ, ਇਹ ਵੀ ਛੇ ਦੰਦ ਆ ਵੀਰੇ।
ਠੀਕ ਹੈ ਜੀ। ਛੇ ਦੰਦ, ਇਹ ਦੂਜੇ ਸੂਏ ਸੂ ਜੀ।
ਹਾਂ ਜੀ, ਇਹ ਦੂਜੇ ਸੂਏ ਬਾਈ ਜੀ।
ਕਿੰਨਾ ਦੁੱਧ ਕੱਢਿਆ ਜੀ ਇਹਨੇ ਪਹਿਲੇ ਸੂਏ?
ਦੁੱਧ ਵੀਰੇ ਆਪਣਾ ਦਾ ਹੁੰਦਾ ਮੁੱਲ ਦਾ ਮਾਲ ਜੀ, ਝੂਠ ਤਪਾਨ ਨਹੀਂ ਬੋਲਦੇ ਹੈਗੇ।
ਠੀਕ ਹੈ ਜੀ। ਲਿਆ ਕੇ।
ਦੁੱਧ ਦਾ ਹੁੰਦਾ ਬਾਈ ਜੀ ਸੇਵਾ ਦਾ, ਝੂਠ ਮਰਾਉਣ ਨੂੰ ਵੀ ਆ ਪੰਜ ਕਿੱਲੋ ਕਹਿ ਦਾਂਗੇ ਜੀ, ਚਾਰ ਕਿੱਲੋ ਕਹਿ ਦਾਂਗੇ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਬਾਈ।
ਠੀਕ ਹੈ ਜੀ। ਠੀਕ ਆ ਵੀਰੇ। ਆਪਣਾ ਇੱਕ ਵਾਰ ਐਡਰੈਸ ਦੱਸ ਦਿਓ ਜੀ।
ਹਾਂ ਜੀ, ਆਪਣਾ ਪਟਿਆਲੇ ਜ਼ਿਲ੍ਹੇ 'ਚ ਆ ਗਿਆ ਵੀਰੇ, ਸਮਾਣੇ ਦੇ ਨਾਲ ਪਿੰਡ ਸੌਂਦੇ ਵਾਲਾ ਰਾਜਗੜ੍ਹ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ ਵੀਰੇ।
ਤੇ ਆਪਣਾ ਮੋਬਾਈਲ ਨੰਬਰ ਜੀ?
ਆਪਣਾ ਨੰਬਰ ਹੈਗਾ ਜੀ ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਬਾਈ, ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਬਾਈ।
ਠੀਕ ਠੀਕ ਹੈ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਬੱਕਰੀ ਇਹਨਾਂ ਚੋਂ ਪਸੰਦ ਆਵੇ।
ਮੰਡੀ ਆਪਣੀ ਹੈਗੀ ਆ ਵੀਰੇ ਇਹ ਨਾਭੇ ਦੇ ਕੋਲੇ ਸਹੌਲੀ ਪਿੰਡ।
ਠੀਕ ਹੈ ਜੀ।
ਹਾਂਜੀ ਹਾਂ, ਇਹ ਵੀ ਮੰਡੀ ਬਹੁਤ ਵਧੀਆ ਭਰਦੀ ਆ ਵੀਰੇ, ਬਹੁਤ ਵਧੀਆ ਮਾਲ ਆਉਂਦਾ ਹੈ ਮੰਡੀ ਤੇ।
ਠੀਕ ਹੈ ਜੀ। ਮੰਡੀ ਤੇ ਪੂਰੀ ਸਹੂਲਤ ਆ ਵੀਰੇ?
ਹਾਂਜੀ, ਬਾਕੀ ਅਸੀਂ ਆਈ ਮੰਡੀ ਤੇ ਆਉਂਦੇ ਆ ਬਾਈ, ਦਸ ਬਾਰਾਂ ਨਾਗ ਆਪਣੇ ਵੇਚੀ ਜਾਂਦੇ ਨੇ, ਕਈ ਵਾਰੀ ਉਰੇ ਸਾਰੀਆਂ ਵੀ ਬੱਕਰੀਆਂ ਵੇਚੀਆਂ ਨੇ ਬਾਈ ਆਪਾਂ ਨੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ ਵੀਰੇ।
ਜਾਣੀ ਮੰਡੀ ਤੇ ਪੂਰੀ ਸਹੂਲਤ ਆ।
ਹਾਂ ਜੀ ਹਾਂ, ਮੰਡੀ ਤੇ ਪੂਰੀ ਸਹੂਲਤ ਆ। ਦੇਖੋ ਜਿਵੇਂ ਛੇਲੇ ਵੀਰੇ ਕਿਸੇ ਬਾਈ ਨੂੰ ਚਾਹੀਦੇ ਹੋਣਾ, ਦੇਖ ਸਕਦੇ ਹੋ ਕਾਲੇ।
ਠੀਕ ਹੈ ਜੀ। ਠੀਕ ਆ ਵੀਰੇ।
ਆਹ ਦੇਖੋ ਜੀ, ਆਹ ਲਾਲ ਛੇਲਾ ਹੋ ਗਿਆ ਜਿਵੇਂ।
ਠੀਕ ਆ। ਆਹ ਦੇਖੋ ਜੀ ਛੇਲੇ ਕਿਸੇ ਵੀ ਵੀਰ ਨੂੰ ਚਾਹੀਦੇ ਹੁਣ, ਕੰਨ ਕੁੰਨ ਬਹੁਤ ਵਧੀਆ ਆ, ਡੱਬੀ ਮੇਮਣੀ।
ਠੀਕ ਆ ਜੀ, ਆਹ ਡੱਬੀ ਮੇਮਣੀ ਆ ਗਈ ਇੱਧਰ। ਇੱਧਰ ਦੇਖੋ ਬਈ, ਆਹ ਡੱਬੀ ਛੇਲੀ। ਹਾਂ, ਜਿਵੇਂ ਵੀ ਕਿਸੇ ਦੀ ਡਿਮਾਂਡ ਹੋਊ ਵੀਰੇ ਪੂਰੀ ਕਰਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਵੀਰ ਨਾਲ ਜਿਵੇਂ ਮਰਜ਼ੀ ਰੇਟ ਕਰ ਸਕਦਾ, ਵੀਰ ਸੁਭਾਅ ਦਾ ਵੀ ਬਹੁਤ ਵਧੀਆ ਤੇ ਵੀਰ ਕੋਲ ਜਿਹੜਾ ਮਾਲ ਆ ਉਹ ਵੀ ਬਹੁਤ ਵਧੀਆ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂਜੀ।
ਵੀਰ ਇੱਕ ਵਾਰ ਆਪਣਾ ਨੰਬਰ ਜ਼ਰੂਰ ਦੱਸ ਦਿਓ ਜੀ।
ਪਚਾਨਵੇਂ ਨੌ ਸੌ ਛੱਬੀ ਵੀਰੇ ਜ਼ੀਰੋ ਇੱਕੀ ਪਚਵੰਜਾ, ਪਚਾਨਵੇਂ ਨੌ ਸੌ ਛੱਬੀ ਜ਼ੀਰੋ ਇੱਕੀ ਪਚਵੰਜਾ ਬਾਈ।
ਠੀਕ ਆ ਵੀਰ ਜੀ, ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਧੰਨਵਾਦ ਵੀਰੇ।
ਹਾਂਜੀ ਬਾਈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂ ਜੀ ਵੀਰ ਜੀ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਤੇ ਮੰਡੀ ਤੇ ਆ ਗਏ ਜੀ।
ਹਾਂ ਜੀ।
ਕੈ ਨਾਗ ਲੈ ਕੇ ਆਏ ਹੋ ਵੀਰੇ?
ਚਾਰ ਨਗ ਵੀਰੇ।
ਕੀ ਕਿਹੜੇ ਕਿਹੜੇ ਨਾਗ ਨੇ ਆਪਣੇ?
ਇੱਕ ਤਾਂ ਆਹ ਖੜਿਆ ਜੀ।
ਇੱਕ ਤਾਂ ਆਹ ਬੱਕਰਾ ਖੜਾ।
ਹਾਂ ਜੀ, ਆਹ ਵੀ ਬੱਕਰਾ ਜੀ।
ਠੀਕ ਹੈ ਜੀ।
ਇਹ ਪੱਠ ਆ ਜੀ।
ਆਹ ਪਾਠਾ ਤੇ ਉਹ ਵੀ ਬੱਕਰਾ।
ਉਹ ਛੇਲਾ ਏ, ਉਹ ਵੀ ਬੱਕਰਾ ਏ। ਹਾਂ ਜੀ, ਚਾਰੇ ਨੇ।
ਇਹ ਚਾਰੇ ਤਿੰਨ ਬੱਕਰੇ ਇੱਕ ਪਾਠਾ।
ਇੱਕ ਪੱਠ ਆ ਜੀ।
ਤੇ ਦੇਖੋ ਜੀ ਵੀਰ ਦਾ, ਜੇ ਕਿਸੇ ਵੀਰ ਨੇ ਬਰੀਡਰ ਰੱਖਣਾ ਹੋਵੇ ਤੇ ਚਾਰ ਦੰਦ ਬੱਚਾ
ਚੌਗੇ ਚੌਗੇ ਬੱਚੇ ਨੇ ਵੀਰੇ ਇਹ। ਚਾਰ ਦੰਦਾਂ ਦਾ ਬੱਚਾ ਹੈ। ਚੈੱਕ ਕਰਕੇ ਦੇਖ ਸਕਦੇ ਹੋ।
ਤੇ ਕੰਨ ਕੁੰਨ ਬਹੁਤ ਆ, ਅੱਖ ਚਿੱਟੀ।
ਸਭ ਕੁਝ, ਸਾਰਾ ਕੁਝ ਓਕੇ ਜੀ।
ਠੀਕ ਹੈ ਜੀ। ਤੇ ਕਿਸੇ ਵੀ ਵੀਰ ਨੂੰ ਜੇ ਬੱਚਾ ਬਰੀਡਰ ਰੱਖਣਾ ਹੋਵੇ ਤੇ ਵੀਰ ਦਾ ਆਪਾਂ ਤੁਹਾਨੂੰ ਐਡਰੈਸ ਆ ਜਿਹੜਾ ਉਹ ਲੈ ਕੇ ਦਵਾਂਗੇ ਤੇ ਵੀਰ ਦਾ ਨੰਬਰ ਲੈ ਕੇ ਦਵਾਂਗੇ, ਤੇ ਕਿਸੇ ਵੀਰ ਨੂੰ ਵੀ ਇਹ ਪਸੰਦ ਆਵੇ ਤਾਂ ਵੀਰ ਦੇ ਨਾਲ ਕੰਟੈਕਟ ਕਰ ਸਕਦਾ। ਵੀਰ ਅਗਲੀ ਪੱਠ ਕਿਵੇਂ ਆ ਉਹ ਮੂੰਹੋਂ?
ਪੱਠ ਉਹ ਖੀਰੀ ਆ ਬੱਚਾ ਵੀਰੇ ਇਹ।
ਅੱਛਾ ਜੀ।
ਇਹ ਖੀਰਾ ਬੱਚਾ ਇਹਦਾ।
ਆ ਖੀਰੀ ਪੱਠ ਆ ਜੀ। ਕਿੰਨੀ ਉਮਰ ਹੋਊ ਵੀਰੇ ਦੀ?
ਇਹਦਾ ਹੀ ਜਮਾ। ਇਹਦੀ ਸੱਤ ਮਹੀਨੇ ਦੇ ਲਗਭਗ ਹੋਊਗੀ ਵੀਰੇ।
ਆ ਸੱਤ ਮਹੀਨੇ ਦੀ ਪੱਠ ਆ ਜੀ।
ਇਹਦਾ ਖੀਰੀ ਆ ਜੀ ਜਮਾ।
ਜੇ ਇਹ ਵੀ ਕਿਸੇ ਵੀਰ ਨੂੰ ਪਸੰਦ ਆਵੇ ਰੱਖਣ ਵਾਲੇ ਭਾਈ ਨੂੰ, ਤੇ ਉਹ ਵੀ ਵੀਰ ਨਾਲ ਕੰਟੈਕਟ ਕਰ ਸਕਦਾ। ਵੀਰ ਦਾ ਆਪਾਂ ਐਡਰੈਸ ਦਵਾਂਗੇ।
ਸਿੰਘ, ਹਾਂ ਵੀਰੇ, ਸਿੰਘ ਟੁੱਟਿਆ ਹੋਇਆ।
ਆਹ ਕਿਵੇਂ ਆ ਜੀ?
ਇਹ ਵੀ ਬੱਚਾ ਜੀ ਛੇਲਾ ਏ। ਇਹ ਵੀ ਚੌਗਾ ਹੋਊਗਾ ਜਾਂ ਛਿੱਗਾ ਹੋਊਗਾ, ਇਹ ਇਹ ਦੇਖਿਆ ਨਹੀਂ ਹੈਗਾ ਜੀ।
ਠੀਕ ਹੈ ਜੀ। ਆ ਵੀ ਬਰੀਡਰ ਆ, ਇਹ ਸਿੱਗਾ ਜੀ, ਤੇ ਇਹ ਵੀ ਵਿਕਾਊ ਆ ਵੀਰ ਕੋਲੇ, ਤੇ ਇਹਦੇ ਨਾਲ ਦਾ ਵੀ ਵਿਕਾਊ ਆ ਚੌਗਾ।
ਇਹ ਛਿੱਗਾ ਹੈ ਵੀਰੇ। ਇਹ ਛਿੱਗਾ। ਇਹ ਚੌਗਾ ਹੋਊਗਾ ਵੀਰੇ, ਇਹ ਵੀ ਜੇ ਚੌਗਾ ਹੋਊ ਜਾਂ ਛਿੱਗਾ ਹੋਊਗਾ ਇਹ ਵੀ।
ਕੰਨ ਕੁੰਨ ਬਰੀਡਰਾਂ ਦੇ ਵਧੀਆ ਨੇ, ਦੇਖ ਕੇ ਕਿਸੇ ਵੀ ਵੀਰ ਦੇ ਕੋਈ ਵੀ ਇਹਨਾਂ ਦੇ ਵਿੱਚੋਂ ਸਮਝ ਚ ਆਵੇ ਤਾਂ ਆਪਾਂ ਵੀਰ ਦਾ ਜਿਹੜਾ ਨੰਬਰ ਆ ਤੇ ਐਡਰੈਸ ਪੁੱਛਾਂਗੇ।
ਕੰਨ ਕੰਨ ਤੇ ਸਭ ਓਕੇ ਆ ਜੀ ਇਹਦਾ।
ਵੀਰ ਆਪਣਾ ਕਿਹੜਾ ਪਿੰਡ ਆ ਜੀ?
ਦੌਣ ਕਲਾਂ ਪਿੰਡ ਆ ਜੀ।
ਕਿਹੜਾ ਸ਼ਹਿਰ ਲੱਗ ਜਾਂਦਾ ਜੀ ਇਹਦੇ ਨਾਲ?
ਪਟਿਆਲਾ ਸ਼ਹਿਰ ਲੱਗ ਜਾਂਦਾ ਜੀ।
ਠੀਕ ਹੈ ਵੀਰੇ। ਤੇ ਆਪਣਾ ਨੰਬਰ ਕਿੰਨਾ ਜੀ?
ਤਿਹੱਤਰ ਚਾਰ ਸੌ ਚੁਹੱਤਰ ਜੀ ਇਕਾਨਵੇਂ ਪੰਜ ਸੌ।
ਠੀਕ, ਇੱਕ ਵਾਰ ਫੇਰ ਦੱਸ ਦੇ ਵੀਰੇ।
ਤਿਹੱਤਰ ਚਾਰ ਸੌ ਚੁਹੱਤਰ ਜੀ ਇਕਾਨਵੇਂ ਪੰਜ ਸੌ ਵੀਰੇ।
ਠੀਕ ਹੈ ਜੀ। ਕਿਸੇ ਵੀ ਵੀਰ ਨੂੰ ਇਹਨਾਂ ਚੋਂ ਚਾਰਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਵੀਰ ਦੇ ਨਾਲ ਆ ਜਿਹੜਾ ਕੰਟੈਕਟ ਕਰ ਸਕਦਾ ਜੀ। ਆਪਾਂ ਵੀਰ ਦਾ ਤੁਹਾਨੂੰ ਪਿੰਡ ਵੀ ਦੱਸਤਾ, ਵੀਰ ਦਾ ਨੰਬਰ ਵੀ ਦੱਸਤਾ। ਠੀਕ ਹੈ ਜੀ। ਵੀਰ ਜੀ, ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ।
ਬੱਕਰੀਆਂ ਵੀ ਖੜੀਆਂ ਜੀ ਵੀਹ ਪੱਚੀ ਇਹਨਾਂ ਦੇ ਨਾਲ ਦੀਆਂ, ਚੰਗੀ ਉੱਚੀ ਕੁਆਲਿਟੀ ਦੀਆਂ, ਐਡੀਆਂ ਬੱਕਰੀਆਂ ਨੇ, ਉਹ ਵੀ ਸੇਲ ਕਰਨੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਉਹ ਮੰਡੀ ਮੈਂ ਉਰੇ ਜਾਣ ਕੇ ਨਹੀਂ ਲੈ ਕੇ ਆਈ, ਮੈਂ ਹਲੇ ਪਹਿਲੀ ਵਾਰ ਆਇਆ ਤਾਂ ਮੰਡੀ ਪਰ, ਮੈਂ ਕਿਹਾ ਵੀ ਕਿਸ ਤਰ੍ਹਾਂ ਦੀ ਗੱਲਬਾਤ ਹੋਊਗੀ, ਅਗਲੀ ਮੰਡੀ ਦੇਖਾਂਗੇ।
ਠੀਕ ਠੀਕ ਹੈ ਜੀ, ਠੀਕ ਆ। ਵੀਰ ਕੋਲ ਬੱਕਰੀਆਂ ਵੀ ਨੇ, ਜੇ ਕਿਸੇ ਵੀਰ ਨੂੰ ਉਹਨਾਂ ਚੋਂ ਸਮਝ ਆਵੇ ਤੇ ਉਹ ਵੀ ਵੀਰ ਨਾਲ ਗੱਲ ਕਰਕੇ ਵੀਰ ਦੇ ਘਰੇ ਜਾ ਕੇ ਦੇਖ ਸਕਦਾ ਜੀ। ਠੀਕ ਹੈ ਜੀ।
ਦੂਜੇ ਸੂਏ ਪੱਠ, ਤੀਜੇ ਸੂਏ, ਚੌਥੇ ਸੂਏ ਬੱਕਰੀ ਨਹੀਂ ਹੈਗੀ।
ਠੀਕ ਆ, ਠੀਕ ਆ ਵੀਰੇ, ਠੀਕ ਆ, ਧੰਨਵਾਦ ਵੀਰੇ ਤੇਰਾ।
ਹਾਂਜੀ, ਚੰਗੇ ਕੰਨ ਨਕੌੜਿਆਂ ਦੀਆਂ ਪੱਠਾਂ ਨੇ, ਰੱਖਣ ਵਾਲਾ ਬਰੀਡ ਆ ਜੀ।
ਠੀਕ ਆ ਵੀਰੇ, ਓਕੇ। ਠੀਕ ਆ। ਵੀਰ ਕੋਲੇ ਰੱਖਣ ਵਾਲੀ ਬਰੀਡ ਆ ਪੂਰੀ, ਨਵੇਂ ਹਾਣ ਦੀਆਂ ਬੱਕਰੀਆਂ ਨੇ ਸਾਰੀਆਂ ਹੀ। ਕਿਸੇ ਵੀਰ ਨੇ ਫਾਰਮ ਪਾਉਣਾ ਹੋਵੇ ਜਾਂ ਊਂ ਸ਼ੌਂਕੀਆ ਤੌਰ ਤੇ ਰੱਖਣੀ ਆਉਣ ਤਾਂ ਵੀਰ ਨਾਲ ਗੱਲ ਕਰ ਸਕਦਾ। ਆਪਾਂ ਵੀਰ ਦਾ ਤੁਹਾਨੂੰ ਨੰਬਰ ਵੀ ਦਿੱਤਾ ਤੇ ਵੀਰ ਇੱਥੇ ਚਾਰ ਹੀ ਨਗ ਲੈ ਕੇ ਆਇਆ ਸੀਗਾ। ਠੀਕ ਆ ਜੀ, ਤੇ ਵੀਰ ਦੇ ਬਾਕੀ ਉਹ ਘਰੇ ਦੇਖ ਸਕਦਾ। ਧੰਨਵਾਦ ਵੀਰੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ ਮੰਡੀ ਤੇ ਪਹੁੰਚ ਗਏ ਜੀ।
ਹਾਂਜੀ ਹਾਂਜੀ।
ਕਿੰਨੇ ਨਗ ਲੈ ਕੇ ਆਏ ਹੋ ਵੀਰੇ?
ਬਾਰਾਂ ਨਗ ਲੈ ਗਏ ਵੀਰੇ, ਬੱਕਰੀਆਂ ਚਾਰ ਪੱਠਾਂ।
ਠੀਕ ਹੈ ਜੀ, ਠੀਕ ਹੈ ਜੀ। ਬਾਰਾਂ ਨਾਗੇ ਸੂਏ ਹੋਏ ਨੇ ਜੀ?
ਹਾਂ, ਸੂਈ ਮੇਮਣੇ ਵਾਲੀ ਬੱਕਰੀ।
ਠੀਕ ਹੈ ਜੀ। ਦਿਖਾਓਗੇ ਮਾੜੇ ਇੱਕ ਦੋ ਬੱਕਰੀਆਂ ਆਪਣੀਆਂ ਕਿਵੇਂ ਨੇ?
ਹਾਂ ਹਾਂ, ਦਿਖਾ ਦਿੰਦੇ, ਦਿਖਾ ਬਾਈ।
ਦੇਖੋ ਜੀ, ਵੀਰ ਦੀਆਂ ਬਾਰਾਂ ਬੱਕਰੀਆਂ ਵੀਰ ਲੈ ਕੇ ਆਏ ਆ ਤੇ ਬਾਰਾਂ ਸੂਈਆਂ ਹੋਈਆਂ ਨੇ ਤੇ ਬੱਕਰੀਆਂ ਦੇ ਥਣ ਲੇਵੇ ਨੇ, ਦੇਖੋ ਬਹੁਤ ਹੀ ਵਧੀਆ ਥਣ ਲੇਵੇ ਨੇ। ਆਹ ਦੇਖੋ ਜੀ, ਆਹ ਬੱਕਰੀ ਦਾ ਬਹੁਤ ਹੀ ਵਧੀਆ ਥਣ ਲੇਵਾ।
ਮੇਮਣੇ ਆ ਇਹਦੇ ਬਾਈ,
ਕੈ ਮੇਮਣੇ ਨੇ ਜੀ ਇਹਦੇ?
ਇਹਦੇ ਦੋ ਮੇਮਣੇ।
ਇਹਦੇ ਦੋ ਮੇਮਣੇ ਨੇ। ਠੀਕ ਹੈ ਜੀ। ਤੇ ਆਹ ਦੇਖੋ ਵੀਰ ਦੀਆਂ ਬੱਕਰੀਆਂ ਨੇ ਜਿਹੜੀਆਂ ਸੂਈਆਂ ਹੋਈਆਂ ਨੇ, ਇਹਦਾ ਥਣ ਲੇਵਾ ਦੇਖੋ ਜੀ, ਇਹਦਾ ਦੇਖੋ। ਠੀਕ ਹੈ ਜੀ। ਕਿਸੇ ਵੀ ਵੀਰ ਨੂੰ ਕੋਈ ਵੀ ਬੱਕਰੀ ਬਾਰਾਂ ਦੇ ਵਿੱਚੋਂ ਪਸੰਦ ਹੋਵੇ ਤਾਂ ਵੀਰ ਨਾਲ ਕੰਟੈਕਟ ਆ ਜਿਹੜਾ ਕਰ ਸਕਦਾ। ਠੀਕ ਹੈ ਜੀ। ਤੇ ਆਹ ਬੱਕਰੀ ਦੇਖੋ ਜੀ। ਤੇ ਵੀਰ ਇਹਨਾਂ ਦੇ ਬੱਚੇ ਇੱਧਰ ਨੇ ਹੈ ਜੀ,
ਹਾਂ, ਬੱਚੇ ਇਸ ਤਰ੍ਹਾਂ ਦੇ।
ਤੇ ਆਹ ਬੱਚੇ ਨੇ ਜੀ ਇਹਨਾਂ ਦੇ। ਠੀਕ ਹੈ ਜੀ। ਤੇ ਕਿਸੇ ਵੀਰ ਨੂੰ ਕੋਈ ਸੂਈ ਹੋਈ ਬੱਕਰੀ ਜਾਂ ਇਹਨਾਂ ਚੋਂ ਬੱਚਾ ਚਾਹੀਦਾ ਹੋਵੇ, ਵੀਰ ਦਾ ਆਪਾਂ ਐਡਰੈਸ ਤੇ ਨੰਬਰ ਤੁਹਾਨੂੰ ਦਵਾਂਗੇ ਇੱਥੇ, ਤੇ ਵੀਰ ਨਾਲ ਗੱਲਬਾਤ ਕਰ ਸਕਦਾ।
ਹਾਂ ਹਾਂ,
ਠੀਕ ਹੈ ਜੀ।
ਠੀਕ ਹੈ।
ਵੀਰ ਜੀ, ਆਪਣਾ ਪਿੰਡ ਕਿਹੜਾ ਜੀ, ਐਡਰੈਸ ਦੱਸ ਦਿਓ ਜੀ ਇੱਕ ਵਾਰ।
ਪਿੰਡ ਹੈਗਾ ਬਈ ਸੈਦਖੜੀ, ਸੈਦਖੜੀ ਰਾਜਪੁਰਾ।
ਕਿਹੜਾ ਪਿੰਡ ਹੈ ਜੀ? ਠੀਕ ਹੈ ਜੀ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਕਿੰਨਾ ਜੀ?
ਅਠਾਨਵੇਂ ਪੰਜ ਸੌ ਪੰਜਾਹ ਜ਼ੀਰੋ ਇਕਾਹਠ ਜ਼ੀਰੋ ਤਿੰਨ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਵਾਰ ਵੀਰੇ ਫੇਰ ਦੱਸ ਦਿਓ ਜੀ।
ਅਠਾਨਵੇਂ ਪੰਜ ਸੌ ਪੰਜਾਹ ਜ਼ੀਰੋ ਇਕਾਹਠ ਜ਼ੀਰੋ ਤਿੰਨ।
ਠੀਕ ਹੈ ਜੀ। ਠੀਕ ਹੈ ਜੀ। ਵੀਰ ਨੂੰ ਕਿਸੇ ਨੂੰ ਵੀ ਕੋਈ ਭਾਈ ਨੂੰ ਇਹਨਾਂ 'ਚੋਂ ਕੋਈ ਬੱਕਰੀ ਪਸੰਦ ਆਵੇ ਸੂਈ ਹੋਈ, ਦੁੱਧ ਪੀਣ ਨੂੰ, ਘਰ ਰੱਖਣ ਲਈ ਜਾਂ ਕੋਈ ਕਿਸੇ ਨੂੰ ਵੀ ਤਾਂ ਲੈ ਸਕਦਾ।
ਬੱਕਰੀਆਂ ਆਪਣੇ ਕੋਲ ਸੱਠ ਪੈਂਹਠ ਖੜੀਆਂ ਘਰੇ।
ਵੀਰ ਕੋਲੇ ਘਰੇ ਵੀ ਸੱਠ ਪੈਂਹਠ ਬੱਕਰੀਆਂ ਖੜੀਆਂ ਨੇ। ਵੀਰ ਦਾ ਵਧੀਆ ਕੰਮ ਆ, ਵਧੀਆ ਫਾਰਮ ਆ ਤੇ ਵਧੀਆ ਸੱਚਾ ਸੁੱਚਾ ਸੌਦਾ ਵੇਚਦਾ ਤੇ ਵੀਰ ਨਾਲ ਕੰਟੈਕਟ ਕਰ ਸਕਦਾ ਜੀ। ਵੀਰ ਜੀ ਧੰਨਵਾਦ ਜੀ ਜਾਣਕਾਰੀ ਦੇਣ ਲਈ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰੇ ਮੰਡੀ ਤੇ ਪਹੁੰਚ ਗਏ ਹੈ ਜੀ?
ਹਾਂਜੀ ਵੀਰ ਜੀ।
ਕੈ ਨਗ ਲੈ ਕੇ ਆਏ ਹੋ ਵੀਰੇ?
ਦੋ ਲੈ ਕੇ ਆਏ ਵੀਰੇ, ਇੱਕ ਆਹ ਤੇ ਇੱਕ ਉਹ।
ਠੀਕ ਹੈ ਜੀ। ਇਹ ਤੇ ਇਹ ਬੱਕਰਾ ਪੂਰਾ ਬਰੀਡਰ ਹੈ ਜੀ?
ਹਾਂ ਵੀਰੇ। ਹਾਂ ਹਾਂ ਵੀਰੇ ਪੂਰਾ।
ਤੇ ਘਰੇ ਰੱਖਿਆ ਕਿ ਵੀਰੇ ਫਾਰਮ 'ਚ ਰੱਖਿਆ ਕਿ ਬਾਹਰ ਚ- ਜਾਂਦਾ ਚਰਾਨ ਤੇ?
ਇਹ ਵੀਰੇ ਘਰੇ ਹੀ ਰੱਖਿਆ ਹੋਇਆ ਆਪਾਂ।
ਫਾਰਮ ਤੇ?
ਹਾਂ, ਫਾਰਮ ਤੇ।
ਠੀਕ ਹੈ ਜੀ।
ਹਾਂ।
ਤੇ ਦੇਖੋ ਜੀ ਵੀਰ ਦਾ ਬੱਕਰਾ, ਜਿਹੜਾ ਕਿਸੇ ਵੀ ਵੀਰ ਨੂੰ ਚਾਹੀਦਾ ਹੋਵੇ, ਟੈਸਟੀਕਲ ਤੇ ਕੱਦ, ਮੂੰਹ ਸਿਰ ਦੇਖੋ, ਅੱਖ ਚਿੱਟੀ, ਕੰਨ ਕੁੰਨ ਲੈਂਥ, ਬਹੁਤ ਹੀ ਵਧੀਆ ਬੱਕਰਾ। ਜੇ ਕਿਸੇ ਵੀਰ ਨੂੰ ਫਾਰਮ ਵਾਲੇ ਨੂੰ ਘਰੇ ਰੱਖਣ ਨੂੰ ਇਹ ਬਰੀਡਰ ਚਾਹੀਦਾ ਹੋਵੇ ਤਾਂ ਵੀਰ ਦਾ ਜਿਹੜਾ ਆਪਾਂ ਤੁਹਾਨੂੰ ਐਡਰੈਸ ਆ, ਨੰਬਰ ਉਹ ਦਵਾਂਗੇ ਤੇ ਵੀਰ ਨਾਲ ਗੱਲਬਾਤ ਕਰ ਸਕਦਾ। ਤੇ ਕਾਹ ਬੱਚਾ ਵੀਰ ਕੋਲੇ ਤੇ ਇਹ ਵੀ ਵਿਕਾਊ ਆ। ਠੀਕ ਹੈ ਜੀ। ਤੇ ਆਹ ਵੱਡਾ ਬਰੀਡਰ ਆ, ਦੇਖੋ ਮੂੰਹ ਸਿਰ ਦੇਖੋ, ਕੰਨ ਕਨੌਤੀ, ਅੱਖ ਚਿੱਟੀ, ਪਿਓਰ ਬੀਟਲ ਚ ਆ। ਕਿਸੇ ਵੀਰ ਨੇ ਆਪਣੇ ਘਰੇ ਫਾਰਮ ਤੇ ਰੱਖਣਾ ਹੋਵੇ। ਠੀਕ ਆ ਵੀਰ ਜੀ। ਵੀਰ ਜੀ ਆਪਣਾ ਪਿੰਡ ਕਿਹੜਾ ਜੀ?
ਆਪਣਾ ਪਿੰਡ ਵੀਰੇ ਕੂਕਾ, ਚੰਨੋ ਰੋਡ ਨਾਲ ਲਲੋਛੀ ਪਿੰਡ ਹੈ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਵੀਰੇ ਨੂੰ ਮੋਬਾਈਲ ਨੰਬਰ ਬਾਹਠ ਅੱਠ ਸੌ ਚਾਲੀ ਚੁਤਾਲੀ ਪੰਜ ਸੌ ਚਾਲੀ, ਬੇਅੰਤ ਸਿੰਘ ਨਾਮ ਹੈ ਵੀਰੇ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਜੇ ਕਿਸੇ ਵੀ ਵੀਰ ਦੇ ਸਮਝ ਚ ਆਵੇ ਤਾਂ ਵੀਰ ਨਾਲ ਜਿਹੜਾ ਫੋਨ ਤੇ ਕੰਟੈਕਟ ਕਰ ਸਕਦਾ। ਠੀਕ ਹੈ ਜੀ। ਵੀਰ ਜੀ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਹੀ ਧੰਨਵਾਦ ਵੀਰ ਜੀ।
ਠੀਕ ਹੈ ਵੀਰੇ, ਧੰਨਵਾਦ।
ਹਾਂਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਹੋ ਜੀ?
ਹਾਂਜੀ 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 ਬਾਈ ਜੀ।
ਤੇ ਆਪਣੀ ਮੰਡੀ ਬਾਰੇ ਮਾੜਾ ਜਿਹਾ ਦੱਸੋ ਵੀ ਕਿਵੇਂ ਲੱਗਦੀ ਆ ਜੀ ਇਹ?
ਬਾਈ ਜੀ ਮੰਡੀ ਆਪਣੀ ਹਰ ਐਤਵਾਰ ਦੀ ਐਤਵਾਰ ਆ ਜੀ, ਹਰ ਐਤਵਾਰ ਨੂੰ ਮੰਡੀ ਹੁੰਦੀ ਆ। ਰੋਡ ਆ ਨਾਭੇ ਤੋਂ ਭਾਦਸੋਂ ਰੋਡ ਆ ਜੀ ਇਹ।
ਠੀਕ ਹੈ ਜੀ।
ਨਾਭੇ ਤੋਂ ਦਸ ਕਿਲੋਮੀਟਰ ਪਿੰਡ ਆ ਜੀ ਆਪਣਾ ਸੋਹਲੀ, ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਵੀਰਾਂ ਨੂੰ, ਪਾਲੀ ਵੀਰਾਂ ਨੂੰ ਬੇਨਤੀ ਆ ਜੀ, ਹੱਥ ਬੰਨ੍ਹ ਕੇ ਵਪਾਰੀ ਵੀਰਾਂ ਨੂੰ ਬੇਨਤੀ ਆ, ਕਾਟੂ ਤੋਂ ਲੈ ਕੇ ਬਰੀਡ ਤੱਕ ਮਾਲ ਮਿਲਦਾ ਜੀ ਇੱਥੇ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਵੀਰ ਪਾਲੀ ਉਰੇ ਮਾਲ ਲੈ ਕੇ ਪਹੁੰਚਿਆ ਕਰਨ। ਹਰ ਐਤਵਾਰ ਦੀ ਮੰਡੀ ਆ ਜੀ, ਪੂਰੇ ਹੀ ਵਧੀਆ ਕੁਆਲਿਟੀ ਦਾ ਮਾਲ ਆ।
ਠੀਕ ਹੈ ਜੀ।
ਵਪਾਰੀ ਵੀਰਾਂ ਨੂੰ ਬੇਨਤੀ ਆ, ਜਰੂਰ ਮੰਡੀ ਤੇ ਪਹੁੰਚਿਆ ਕਰੋ ਜੀ ਇੱਕ ਵਾਰੀ ਜਰੂਰ। ਸਾਰੇ ਪਾਲੀ ਵੀਰ ਤੇ ਵਪਾਰੀ ਵੀਰ ਜਰੂਰ ਮੰਡੀ ਦਾ ਵਿਜ਼ਿਟ ਕਰਨ। ਕਿਸੇ ਬਾਹਰਲੇ ਵੀਰ ਨੂੰ ਆ ਰਹਿਣ ਸਹਿਣ ਦਾ ਪੂਰਾ ਪ੍ਰਬੰਧ ਆ ਜੀ, ਰੋਟੀ ਪਾਣੀ ਦਾ, ਚਾਹ ਪਾਣੀ ਦਾ ਪੂਰਾ ਪ੍ਰਬੰਧ ਆ।
ਠੀਕ ਹੈ ਜੀ।
ਕਿਸੇ ਤਰ੍ਹਾਂ ਬਾਈ ਜੀ ਕਿਸੇ ਨੇ ਮਾਲ ਰੋਕਣਾ ਜੀ, ਹਫਤਾ ਦਸ ਦਿਨ ਮਾਲ ਰੋਕਣ ਦੇ ਸ਼ੈੱਡ ਬਣੇ ਹੋਏ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ, ਸਾਰਾ ਪ੍ਰਬੰਧ ਆ।
ਉਹਨਾਂ ਨੂੰ ਮੰਨ ਲਓ ਖਾਣ ਪੀਣ ਦਾ ਸਾਰਾ ਮਾਲ ਦਾ ਵੀ ਪੂਰਾ ਪ੍ਰਬੰਧ ਆ ਜੀ, ਵਪਾਰੀ ਵੀਰਾਂ ਦਾ ਵੀ ਪੂਰਾ ਪ੍ਰਬੰਧ ਆ, ਪੈਣ ਖੜਨ ਦਾ ਸਾਰਾ।
ਠੀਕ ਹੈ ਜੀ।
ਕਿਸੇ ਤਰ੍ਹਾਂ ਦੀ ਐ ਲਾ ਲਓ ਜੀ, ਕਿਸੇ ਵੀਰ ਨੇ ਬਾਹਰੋਂ ਵੀ ਮਾਲ ਇਕੱਠਾ ਅਵੇਲੇਬਲ ਕਰਾ ਕੇ ਦਿੰਦੇ ਆ। ਜੇ ਕਿਸੇ ਨੂੰ ਪੰਜਾਹ ਨਗਾਂ ਦੀ ਲੋੜ ਆ, ਸੌ ਨਗ ਦੀ ਲੋੜ ਆ, ਪੱਠਾਂ ਦੀ ਲੋੜ ਆ, ਬੱਕਰੀਆਂ ਦੀ ਲੋੜ ਆ, ਹਰੇਕ ਡਿਮਾਂਡ ਪੂਰੀ ਕਰਦੇ ਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਮੰ
ਕਿਸੇ ਵੀ ਤਰ੍ਹਾਂ ਦੀ ਕੋਈ ਇਹ ਨਹੀਂ ਹੈਗਾ ਜੇ ਕੋਈ ਬਾਹਰਲਾ ਵਪਾਰੀ ਆਉਂਦਾ, ਬੱਸ ਦੀ ਸਹੂਲਤ ਵੀ ਆ ਜੀ, ਨਾਭੇ ਤੋਂ ਬੱਸ ਆਉਂਦੀ ਆ ਜੀ, ਜਮਾਂ ਹੀ ਆਪਣੀ ਇੱਕ ਕਿੱਲੇ ਦੀ ਬਾਈ ਤੇ ਰੋਡ ਦੇ ਉੱਪਰ ਮੰਡੀ ਆ ਜੀ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਹਾਂਜੀ ਠੀਕ ਹੈ ਜੀ, ਉਹ ਸਾਹਮਣੇ ਰੋਡ ਆ ਜੀ ਮਗਰ।
ਹਾਂ, ਜੇ ਕਿਸੇ ਵੀਰ ਨੇ ਟ੍ਰੇਨ ਦੀ ਸਹੂਲਤ ਆ ਜੀ, ਟ੍ਰੇਨ ਆਪਣੇ ਨਾਭੇ ਰੇਲਵੇ ਸਟੇਸ਼ਨ ਆ, ਇੱਕ ਸਰਹੰਦ ਆ ਜੀ ਆਪਣੇ ਨੇੜੇ, ਪਟਿਆਲੇ ਆ ਜੀ, ਤਿੰਨ ਰੇਲਵੇ ਸਟੇਸ਼ਨ ਲੱਗਦੇ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬੰਦਾ ਟ੍ਰੇਨ ਤੇ ਵੀ ਪਹੁੰਚ ਸਕਦਾ ਜੀ।
ਠੀਕ ਹੈ।
ਮਾਲ ਵੀ ਟ੍ਰੇਨ ਤੇ ਲਿਜਾ ਸਕਦਾ ਜੀ।
ਠੀਕ ਹੈ ਜੀ।
ਕਈ ਵੀਰਾਂ ਨੂੰ ਮੰਨ ਲਓ ਗੱਡੀਆਂ ਦੀ ਪ੍ਰੋਬਲਮ ਆ, ਜਿਵੇਂ ਹੁਣ ਮਹਾਰਾਸ਼ਟਰ ਦਾ ਵਪਾਰੀ ਆ, ਯੂਪੀ ਦਾ, ਲੁਧਿਆਣੇ ਤੋਂ ਮਾਲ ਡੱਬਾ ਪਰ ਰਿਜ਼ਰਵੇਸ਼ਨ ਕਰਾ ਕੇ ਦਿੰਨੇ ਆ ਜੀ ਮਾਲ ਵਾਸਤੇ, ਮਾਲ ਪਵਾ ਕੇ ਦਿੰਨੇ ਆ।
ਠੀਕ ਹੈ ਜੀ। ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਕੋਈ ਜੰਮੂ ਦਾ ਵਪਾਰੀ ਆ, ਕਿਤੇ ਦਾ ਵੀ ਆਵੇ, ਭੇਡਾਂ, ਬੱਕਰੀਆਂ, ਹਰ ਤਰ੍ਹਾਂ ਦਾ ਮਾਲ ਸਹੌਲੀ ਮੰਡੀ ਚੋਂ ਮਿਲਦਾ ਜੀ।
ਠੀਕ ਹੈ ਜੀ। ਸਾਰੀ ਸਹੂਲਤ ਆ ਜੀ। ਠੀਕ ਹੈ ਜੀ। ਸਰਪੰਚ ਸਾਹਿਬ, ਤੁਹਾਡਾ ਜਾਣਕਾਰੀ ਦੇਣ ਲਈ ਬਹੁਤ ਧੰਨਵਾਦ ਜੀ।
ਹਾਂ ਜੀ, ਬਹੁਤ ਧੰਨਵਾਦ ਆ ਜੀ ਸਾਰੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਫੇਰ ਬੇਨਤੀ ਆ, ਜ਼ਰੂਰ ਐਤਵਾਰ ਦੀ ਮੰਡੀ ਹੁੰਦੀ ਆ ਜੀ ਆਪਣੀ, ਇਹ ਪਟਿਆਲੇ ਜ਼ਿਲ੍ਹੇ 'ਚ ਮੰਡੀ ਆ, ਜ਼ਰੂਰ ਪਹੁੰਚਿਆ ਕਰੋ ਜੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।
ਇੱਧਰ ਆ ਮੰਡੀ ਦਾ ਮਾਹੌਲ ਆ ਤੇ ਰੋਟੀ ਪਾਣੀ ਲੰਗਰ ਦਾ ਜੀ ਖਾਸ ਪ੍ਰਬੰਧ ਆ ਇੱਧਰ, ਤੇ ਕੋਈ ਵੀ ਵੀਰ ਇੱਥੋਂ ਭੁੱਖਾ ਨਹੀਂ ਜਾਂਦਾ। ਤੇ ਉਹ ਸਾਹਮਣੇ ਰੋਡ ਆ ਤੇ ਰੋਡ ਦੇ ਨਾਲ ਹੀ ਲੰਗਰ ਆ ਜੀ।
ਪੂਰਾ ਪਰੌਂਠਿਆਂ ਦਾ ਪੂਰਾ ਪ੍ਰਬੰਧ ਆ ਜੀ।
ਮੰਡੀ ਪੂਰੀ ਭਰਦੀ ਆ ਤੇ ਹਰ ਇੱਕ ਵੀਰ ਇੱਕ ਵਾਰ ਮੰਡੀ ਦੇ ਵਿੱਚ ਜ਼ਰੂਰ ਆ ਕੇ ਮੌਕਾ ਦਵੋ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਦੇਖੋ ਕੀ ਮਾਹੌਲ ਆ ਜੀ। ਹਾਂਜੀ ਵੀਰ ਜੀ, ਇਹ ਸੀਗੀ ਪਿੰਡ ਸਹੌਲੀ ਦੀ ਮੰਡੀ, ਤੇ ਜਿਹਦੇ ਵਿੱਚ ਤੁਹਾਨੂੰ ਆਪਾਂ ਜੇ- ਜਿਹੜੇ ਬੱਕਰੀਆਂ ਵੇਚਣ ਆਏ ਸੀ ਵੀਰ, ਉਹਨਾਂ ਦੇ ਨੰਬਰ ਲੈ ਕੇ ਦਿੱਤੇ ਆ ਤੇ ਉਹਨਾਂ ਦਾ ਐਡਰੈਸ ਦੱਸਿਆ, ਤੇ ਕਿਸੇ ਵੀ ਵੀਰ ਨੂੰ ਇਹਨਾਂ ਚੋਂ ਕੋਈ ਬੱਕਰੀ ਜਾਂ ਕੁਝ ਵੀ ਪਸੰਦ ਆਉਂਦਾ ਤਾਂ ਉਹ ਇਹ ਵੀਰਾਂ ਨਾਲ ਕਰ ਸਕਦਾ। ਤੇ ਇਸੇ ਤਰ੍ਹਾਂ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਆਪਣੇ ਚੈਨਲ ਨੂੰ ਲਾਇਕ ਤੇ ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਅਗਲੇ ਐਤਵਾਰ ਨੂੰ ਆਪਾਂ ਫੇਰ ਵੀਡੀਓ ਆ ਜਿਹੜੀ ਤੁਹਾਨੂੰ ਮੰਡੀ ਦੀ ਦੱਸਾਂਗੇ, ਕਿੰਨਾ ਵਪਾਰੀ ਆਇਆ, ਕੀ ਜਾਣਕਾਰੀ ਆ। ਤਦ ਤੱਕ ਲਈ ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।